ਤੁਹਾਡਾ ਨਾਮ ਤੇ ਜੀ?
ਅ, ਮੇਰਾ ਨਾਮ ਅਮਰਜੀਤ ਸਿੰਘ ਹੈ। ਮੈਂ ਪ੍ਰਿੰਸੀਪਲ ਸਰਕਾਰੀ ਮਹਿੰਦਰਾ ਕਾਲਜ ਪਟਿਆਲਾ ਆਪ ਜੀ ਨੂੰ ਸੰਬੋਧਨ ਕਰ ਰਿਹਾ ਹਾਂ।
ਅ, ਸਰ, ਅ, ਜੇਕਰ ਗੱਲ ਕਰੀ ਜਾਵੇ, ਕਾਫੀ ਬੱਚਿਆਂ ਦਾ ਜਿਹੜਾ ਰੁਝਾਨ ਇੱਕ ਵਾਰ ਬਾਹਰ ਦਾ ਹੋ ਗਿਆ ਸੀਗਾ, ਤੇ ਇਸ ਵਾਰ ਕਿਵੇਂ ਦੀਆਂ ਜਿਹੜਾ ਅ, ਬੱਚਿਆਂ ਦਾ ਰਿਸਪਾਂਸ ਮਿਲ ਰਿਹਾ, ਗ੍ਰੈਜੂਏਸ਼ਨ ਦੇ ਵਿੱਚ ਐਡਮਿਸ਼ਨ ਕਰਵਾਏ ਜਾ ਰਹੇ ਨੇ?
ਸਾਲ ਦੋ ਹਜ਼ਾਰ ਚੌਵੀ ਪੱਚੀ ਦੇ ਜਿਹੜੇ ਅਕੈਡਮਿਕ ਸੈਸ਼ਨ ਵਾਸਤੇ ਐਡਮਿਸ਼ਨਸ ਗਵਰਨਮੈਂਟ ਪੋਰਟਲ ਤੇ ਸ਼ੁਰੂ ਹੋਈਆਂ ਸੀਗੀਆਂ ਰਜਿਸਟ੍ਰੇਸ਼ਨ ਦੇ ਨਾਲ।
ਜੀ।
ਉਦੋਂ ਤੋਂ ਬਾਅਦ ਵਿਦਿਆਰਥੀਆਂ ਦੀ ਜਿਹੜੀ ਮੈਰਿਟ ਲਿਸਟ ਜਨਰੇਟ ਕੀਤੀ ਗਈ ਸੀ ਤੇ ਫਿਰ ਫਿਜ਼ੀਕਲ ਵੈਰੀਫਿਕੇਸ਼ਨ ਵਾਸਤੇ ਵਿਦਿਆਰਥੀਆਂ ਨੂੰ ਕਾਲਜ ਵਿਖੇ ਮ- ਬੁਲਾਇਆ ਗਿਆ ਸੀਗਾ। ਔਰ ਇਸ ਸਾਲ ਦੀ ਜੇ ਗੱਲ ਕਰੀਏ ਤਾਂ ਹ- ਸਾਰੀਆਂ ਕਲਾਸਾਂ 'ਚ ਵੀ ਜਿੰਨੇ ਵੀ ਸਾਡੇ ਕੋਲ ਅੰਡਰ ਗ੍ਰੈਜੂਏਟ ਕੋਰਸਿਸ ਹਨ, ਉਹਦੇ ਵਿੱਚ ਬਹੁਤ ਹੀ ਵਧੀਆ ਹੁੰਗਾਰਾ ਮਿਲਿਆ ਹੈ। ਬਹੁਤ ਸਾਰੇ ਬੱਚੇ ਹਾਈ ਮੈਰਿਟ ਵਾਲੇ ਜਿਹੜੇ ਸਾਡੇ ਕੋਲ ਪਹੁੰਚੇ ਹਨ। ਕੁਝ ਕੋਰਸਿਸ ਦੇ ਵਿੱਚ ਤਾਂ ਸਾਡੀ ਮੈਰਿਟ ਅੱਸੀ ਪਰਸੈਂਟ ਤੋਂ ਨੀਚੇ ਵੀ ਨਹੀਂ ਗਈ। ਤੋਂ ਇਸ ਕਰਕੇ ਬਹੁਤ ਸਾਰੇ ਵਿਦਿਆਰਥੀ ਨੇ ਜਿਹੜੇ ਅ, ਸਾਡੇ ਕਾਲਜ ਦੇ ਵਿੱਚ ਦਾਖਲਾ ਲੈਣਾ ਚਾਹੁੰਦੇ ਹਨ। ਔਰ ਇਸੇ ਤਰੀਕੇ ਦੇ ਜਿਹੜੇ ਰੁਝਾਨ ਹੈ, ਜਿਵੇਂ ਬੀਏ ਦੀ ਕਲਾਸ ਹੈ, ਬੀਏ ਦੀ ਕਲਾਸ ਦੇ ਵਿੱਚ ਸਾਡੇ ਕੋਲ ਤਕਰੀਬਨ ਗਿਆਰਾਂ ਸੌ ਸੀਟਾਂ ਹਨ, ਉਹ ਸਾਡੀਆਂ ਸਾਰੀਆਂ ਫੁੱਲ ਹੋ ਚੁੱਕੀਆਂ ਹਨ। ਇਸੇ ਤਰ੍ਹਾਂ ਬੈਚਲਰ ਆਫ ਕੰਪਿਊਟਰ ਐਪਲੀਕੇਸ਼ਨਸ ਦੇ ਵਿੱਚ ਡੇਢ ਸੌ ਸੀਟ ਹੈ, ਉਹ ਵੀ ਸਾਰੀ ਕੰਪਲੀਟ ਹੋ ਚੁੱਕੀ ਹੈ। ਬੀਕਾਮ ਦੇ ਸਾਡੇ ਕੋਲ ਦੋ ਕੋਰਸਿਸ ਹਨ, ਉਹ ਵੀ ਸੀਟਸ ਫੁੱਲ ਹੋ ਚੁੱਕੀਆਂ ਹਨ। ਇਸੇ ਤਰ੍ਹਾਂ ਬੈਚਲਰ ਆਫ ਬਿਜ਼ਨਸ ਐਡਮਿਨਿਸਟ੍ਰੇਸ਼ਨ ਦੇ ਕੋਰਸ ਹਨ, ਉਹ ਵੀ ਕੰਪਲੀਟ ਫੁੱਲ ਹੋ ਚੁੱਕੇ ਹਨ। ਸਾਇੰਸਿਸ ਦੇ ਵਿੱਚ ਵੀ ਬਹੁਤ ਸਾਰੇ ਵਿਦਿਆਰਥੀਆਂ ਨੇ, ਤਕਰੀਬਨ ਪਚਾਨਵੇਂ ਪਰਸੈਂਟ ਪਰਸੈਂਟ ਸੀਟਸ ਅਸੀਂ ਜਿਹੜੀਆਂ ਉਹ ਕਵਰ ਕਰ ਚੁੱਕੇ ਹਾਂ। ਔਰ ਇਸ ਸਾਲ ਵੱਡੀ ਗੱਲ ਇਹ ਹੈ ਕਿ ਮੈਰਿਟ ਜਿਹੜੀ ਸਾਡੀ ਬਹੁਤ ਅਪ ਰਹੀ ਹੈ। ਬਹੁਤ ਹੀ ਅੱਛੇ ਵਿਦਿਆਰਥੀਆਂ ਨੇ ਜਿਹੜਾ ਇਸ ਕਾਲਜ ਦੇ ਵਿੱਚ ਦਾਖਲਾ ਲਿਆ ਹੈ।
ਅ, ਸਰ, ਕਿਵੇਂ ਲੱਗਦਾ ਹੈਗਾ, ਜਿਵੇਂ ਅ, ਬੱਚੇ ਹੁਣ ਦੁਬਾਰਾ ਤੋਂ ਗ੍ਰੈਜੂਏਸ਼ਨ ਵਾਲੇ ਪਾਸੇ ਨੂੰ ਮੂਵ ਕਰ ਗਏ ਨੇ, ਆਈਲੈਟਸ ਵਗੈਰਾ ਦਾ ਅ, ਜਿਵੇਂ ਸੈਂਟਰ ਵਗੈਰਾ ਨੇ, ਉਹਨਾਂ ਦੇ ਵਿੱਚ ਐਡਮਿਸ਼ਨਾਂ ਕਾਫੀ ਘਟੀਆਂ ਨੇਗੀਆਂ। ਕੀ ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਐਡਮਿਸ਼ਨਸ ਜਿਹੜੀਆਂ ਸੀਟਾਂ ਨੇ ਉਹ ਵਧਾਉਣੀਆਂ ਪੈ ਸਕਦੀਆਂ ਨੇ ਜਿਵੇਂ ਬੱਚੇ ਦੁਬਾਰਾ ਗ੍ਰੈਜੂਏਸ਼ਨ ਵੱਲ ਨੂੰ ਮੂਵ ਕਰ ਰਹੇ ਨੇ?
ਜੇ ਅਸੀਂ ਅ, ਜਿਵੇਂ ਪਹਿਲਾਂ ਬੱਚਿਆਂ ਦਾ ਰੁਝਾਨ ਸੀ ਬਾਹਰ ਜਾਣ ਦਾ, ਤੇ ਉਹਦੇ 'ਚ ਬੱਚਿਆਂ ਦਾ ਸੀਗਾ ਕਿ ਪਲੱਸ ਟੂ ਤੋਂ ਬਾਅਦ ਵਿਦਿਆਰਥੀ ਸਾਰੇ ਬਾਹਰ ਦਾ ਰੁਖ ਲੈ ਲੈਂਦੇ ਸੀਗੇ। ਪਰ ਹੁਣ ਕੀ ਹੋਇਆ ਕਿ ਸ- ਪੰਜਾਬ ਸਰਕਾਰ ਵੱਲੋਂ ਔਰ ਨਿਊ ਐਜੂਕੇਸ਼ਨ ਪਾਲਿਸੀ ਜਿਹੜੀ ਦੋ ਹਜ਼ਾਰ ਵੀਹ ਹੈ, ਉਹ ਕਾਲਜ ਦੇ ਵਿੱਚ ਲਾਗੂ ਕਰ ਦਿੱਤੀ ਗਈ ਹੈ, ਜਿਹਦੇ ਵਿੱਚ ਜਿਹੜੇ ਵੀ ਜਿੰਨੇ ਵੀ ਕੋਰਸਸ ਹਨ, ਸਾਰੇ ਸਾਡੇ ਚਾਰ ਸਾਲਾਂ ਦੇ ਕੋਰਸਸ ਹਨ। ਜੇ ਕੋਈ ਵਿਦਿਆਰਥੀ ਇਹ ਚਾਰ ਸਾਲ ਦੇ ਕੋਰਸ ਕਰਕੇ ਬਾਹਰ ਜਾਂਦਾ ਹੈ ਤਾਂ ਉਹ ਆਪਣੀ ਉਹ ਪੋਸਟ ਗ੍ਰੈਜੂਏਸ਼ਨ ਵਧੀਆ ਤਰੀਕੇ ਦੇ ਨਾਲ ਕਰ ਸਕਦਾ ਹੈ। ਪਹਿਲਾਂ ਸੀਗਾ ਸਾਡੇ ਕੋਲੇ ਤਿੰਨ ਸਾਲ ਦੇ ਕੋਰਸ ਸੀਗੇ ਜਿਹੜੇ ਇੰਟਰਨੈਸ਼ਨਲੀ ਰਿਕੋਗਨਾਈਜ਼ਡ ਨਹੀਂ ਸੀਗੇ। ਇਸ ਕਰਕੇ ਵਿਦਿਆਰਥੀਆਂ ਦਾ ਰੁਖ ਇਹ ਹੋ ਗਿਆ ਕਿ ਚਾਰ ਸਾਲ ਦੀ ਇੱਥੇ ਡਿਗਰੀ ਕੰਪਲੀਟ ਕਰੋ, ਉਹ ਕੰਪਲੀਟ ਕਰਨ ਤੋਂ ਬਾਅਦ ਤੁਸੀਂ ਜਿਹੜਾ ਹੈ ਬਾਹਰ ਜਾਓ। ਔਰ ਮੈਨੂੰ ਲੱਗਦਾ ਹੈ ਕਿ ਇਸ ਵਾਰੀ ਵੀ ਸਾਨੂੰ ਕੁਝ ਕੋਰਸਿਸ ਦੇ ਵਿੱਚ ਜਿਹੜੀਆਂ ਸੀਟਾਂ ਅਪਗ੍ਰੇਡ ਕਰਨੀਆਂ ਪੈਣਗੀਆਂ, ਕਿਉਂਕਿ ਬਹੁਤ ਸਾਰੇ ਵਿਦਿਆਰਥੀ ਜਿਹੜੇ ਅਜੇ ਵੀ ਰਹਿੰਦੇ ਹਨ, ਜਿਨ੍ਹਾਂ ਨੂੰ ਅਜੇ ਦਾਖਲਾ ਨਹੀਂ ਮਿਲਿਆ, ਅੱਛੀ ਪਰਸੈਂਟੇਜ ਵਾਲੇ ਵਿਦਿਆਰਥੀ ਹਨ। ਔਰ ਅਸੀਂ ਪਿਛਲੇ ਸਾਲ ਵੀ ਗਵਰਨਮੈਂਟ ਨੇ ਕੁਝ ਸੀਟਾਂ ਵਧਾਈਆਂ ਸੀ। ਅਸੀਂ ਐਤਕੀ ਵੀ ਰਿਕੁਐਸਟ ਕਰਾਂਗੇ, ਜੇ ਸਾਨੂੰ ਜ਼ਰੂਰਤ ਪਈ ਤਾਂ ਦਸ ਪਰਸੈਂਟ ਸੀਟਾਂ ਜਿਹੜੀਆਂ ਐਡੀਸ਼ਨਲ ਅਸੀਂ ਦਾਖਲੇ ਕਰਾਂਗੇ।
ਕੀ ਨਾਮ ਹੈ ਬਾਈ?
ਮੇਰਾ ਨਾਮ ਬੱਬੂ ਗਿਰ, ਪਿੰਡ ਨਨਾਣਸੂ ਜੀ।
ਤੇ ਕਿਹੜੇ ਕਲਾਸ 'ਚ ਜਿਹੜੀ ਤੁਸੀਂ ਐਡਮਿਸ਼ਨ ਲਈ ਹੈਗੀ?
ਮੈਂ ਬੀਏ ਕਰ ਚੁੱਕੀ ਹੈ ਜੀ, ਹੁਣੇ ਬੀਏ ਕਰੀ ਹੈ ਤੇ ਕੰਪਿਊਟਰ ਦਾ ਕੋਰਸ ਕਰ ਰਿਹਾ ਨਾਲ ਦੀ ਨਾਲ ਹੁਣ।
ਬੱਬੂ, ਕੀ ਦੇਖਦੇ ਹੋਗੇ, ਇੱਕ ਵਾਰ ਜਿਹੜਾ ਬਾਰ੍ਹਵੀਂ ਕਰਕੇ ਬੱਚੇ ਆਈਲੈਟਸ ਕਰਕੇ ਬਾਹਰ ਜਾਣ ਦੀਆਂ ਤਿਆਰੀਆਂ ਕਰਨ ਲੱਗੇ ਸੀਗੇ, ਹੁਣ ਦੁਬਾਰਾ ਤੋਂ ਐਡਮਿਸ਼ਨਾਂ ਕਰਾਉਣ ਲੱਗੇ ਗ੍ਰੈਜੂਏਸ਼ਨ ਦੀਆਂ, ਪੋਸਟ ਗ੍ਰੈਜੂਏਸ਼ਨ ਦੀਆਂ?
ਨਹੀਂ, ਪਹਿਲਾਂ ਸੋਚਿਆ ਸੀਗਾ ਜੀ ਬਾਹਰ ਜਾਣ ਲਈ, ਹੁਣ ਜਦੋਂ ਪਤਾ ਲੱਗਿਆ ਬਾਹਰ ਦੀਆਂ ਫੀਸਾਂ ਜ਼ਿਆਦਾ ਹੋ ਗਈਆਂ ਜੀ, ਦਾਖਲੇ ਦੂਖਲੇ ਹੁੰਦੇ ਨਹੀਂ ਹੈਗੇ ਨਾ, ਵੀਜ਼ੇ ਬੂਜੇ ਦਾ ਔਖਾ ਜੀ, ਕੰਮ ਨਹੀਂ ਮਿਲਦਾ ਹੈਗਾ ਬਾਹਰ, ਬੇਰੁਜ਼ਗਾਰੀ ਦਾ ਸਿਸਟਮ ਹੈ ਜੀ, ਤਾਂ ਕਰਕੇ ਇੱਥੇ ਹੀ ਕੰਮ ਕੁੰਮ ਦਾ ਸਿਸਟਮ ਦੇਖ ਕੇ ਇੱਥੇ ਹੀ ਕੰਮ ਲੱਗਾ ਜੀ ਕਿਤੇ ਵਧੀਆ ਜੀ।
ਹਾਂ ਹਾਂ ਬੇਰੁਜ਼ਗਾਰੀ। ਹੂੰ
ਬਾਹਰ ਤਾਂ ਕੁਛ ਨਾ ਪੈਸੇ ਬਣਦੇ ਜੀ, ਪੈਸਾ ਖਰਚਾ ਜ਼ਿਆਦਾ ਜੀ ਬਾਹਰ ਦਾ, ਤਾਂ ਕਰਕੇ ਇੱਥੇ ਹੀ ਦੇਖ ਰਹੇ ਹਾਂ ਕੰਮ ਕਾਰ।
ਹਾਂ ਪੜ੍ਹਾਈ ਲੱਗਦਾ ਹੈਗਾ ਜ਼ਰੂਰੀ ਹੈ ਹੁਣ ਦੁਬਾਰੇ ਮੁੰਡੇ ਜਿਹੜੇ ਨੌਜਵਾਨੀ ਹੈ ਜਿਹੜੀ ਪੜ੍ਹਾਈਆਂ?
ਬਾਹਰ ਨਾਲੋਂ ਤਾਂ ਠੀਕ ਹੈ ਜੀ, ਬਾਹਰ ਨਾਲੋਂ ਇੱਥੇ ਪੜ੍ਹਾਈ ਕਰਕੇ ਬੰਦਾ ਵਧੀਆ ਕੰਮ ਕਾਰ ਤੇ ਲੱਗ ਜੇ ਕਿਤੇ।
ਹਾਂ
ਬਾਹਰ ਤਾਂ ਕੁਛ ਹੈ ਨਹੀਂ ਫਿਲਹਾਲ, ਕੈਨੇਡਾ 'ਚ ਕੁਛ ਨਹੀਂ ਹੈਗਾ ਜੀ, ਭੁੱਖੇ ਮਰ ਰਹੇ ਨੇ ਲੋਕ।
ਹੂੰ ਹੋਰ ਦੇਸ਼ਾਂ ਵੱਲ ਨੂੰ ਬ- ਬੱਚੇ ਮੂਵ ਕਰ ਰਹੇ ਨੇ।
ਹੋਰ ਦੇਸ਼ਾਂ ਵੱਲ ਵੀ ਕਰ ਰਹੇ ਨੇ, ਟਰਾਈ ਕਰ ਰਹੇ ਨੇ, ਲੱਗਦਾ ਨਹੀਂ ਹੈਗਾ ਜੀ ਫਿਰ ਵੀਜ਼ਾ ਵੂਜ਼ਾ, ਨਾ ਕੰਮ ਕਾਰ ਹੈਗਾ ਕਿਤੇ, ਇੱਥੇ ਹੀ ਆ ਰਹੇ ਨੇ ਦੁਬਾਰੇ ਮੁੜ ਮੁੜ ਕੇ ਵੀ ਆ ਰਹੇ ਨੇ, ਪੈਸੇ ਖਰਾਬ ਕਰ ਰਹੇ ਨੇ ਲੋਕ।
ਹਾਂ ਰੋਲ ਹੈ। ਰਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪ੍ਰੇਰਨਾ ਸ਼ਰਮਾ ਹੈ।
ਪ੍ਰੇਰਨਾ, ਕੀ ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਮੈਂ B C A final year 'ਚ।
ਤੇ ਬਾਹਰ ਦੀ ਨਹੀਂ ਸੋਚਿਆ ਹੈਗਾ ਤੁਸੀਂ?
ਨੋ ਸਰ, ਸਰ ਕਿਉਂਕਿ ਉੱਥੇ ਜਿਹੜੀ ਪੜ੍ਹਾਈ ਵਗੈਰਾ ਉਹ ਇੰਨੀ ਪ੍ਰੋਪਰ ਹੁੰਦੀ ਵੀ ਨਹੀਂ ਹੈਗੀ, ਨਾਲੇ ਉੱਥੇ ਦੇ ਜਿਹੜੇ ਵੀਜ਼ਾ ਵਗੈਰਾ ਉਹਦੀ ਪਰਫੋਰਮੈਂਸ ਬਹੁਤ ਜ਼ਿਆਦਾ ਚੇਂਜ ਕੀਤੀ ਗਈ ਹੈ। ਇਸ ਕਰਕੇ ਆਪਾਂ ਨੂੰ ਜੇ ਲੋਕਲ ਪੜ੍ਹਦੇ ਹਾਂ, ਪੇਰੈਂਟਸ ਦਾ ਪਿਆਰ ਵੀ ਮਿਲਦਾ, ਉਹਦੇ ਨਾਲ ਆਪਾਂ ਟਾਈਮ ਵੀ ਸਪੈਂਡ ਕਰ ਸਕਦੇ ਹਾਂ, ਜੋਬ ਵਗੈਰਾ ਵੀ ਉਰੇ ਕਰ ਸਕਦੇ ਹਾਂ।
ਹਾਂ ਹਾਂ ਹਾਂ
ਇਸ ਕਰਕੇ ਆਪਾਂ ਨੂੰ ਪੰਜਾਬ ਬੈਟਰ ਲੱਗਦਾ।
ਤੇ ਕਈ ਬੱਚੇ ਜਿਹੜੇ ਪਹਿਲਾਂ ਪਲੱਸ ਟੂ ਕਰਕੇ ਬਾਹਰ ਚਲੇ ਜਾਂਦੇ ਸੀਗੇ ਤੇ ਹੁਣ ਜਿਹੜਾ ਗ੍ਰੈਜੂਏਸ਼ਨ ਵਗੈਰਾ, ਪੋਸਟ ਗ੍ਰੈਜੂਏਸ਼ਨ ਦੇ ਵਿੱਚ ਕਾਫੀ ਦਾਖਲਾ ਲੈ ਰਹੇ ਨੇ, ਕਿਵੇਂ ਦੇਖਦੇ ਹੋਗੇ ਤੁਸੀਂ, ਬੱਚਿਆਂ ਦੀ ਮਾਨਸਿਕਤਾ ਦੇ ਵਿੱਚ ਪ- ਬਦਲਾਅ ਆਏਗਾ?
ਨੋ ਸਰ।
ਹਾਂ
ਸਰ, ਸਟੱਡੀ ਵਗੈਰਾ ਸਾਰੇ ਕਿਤੇ ਸੇਮ ਹੁੰਦੀ ਆ, ਸਿਰਫ ਬੱਚਿਆਂ ਤੇ ਡਿਪੈਂਡ ਕਰਦਾ ਕਿ ਉਹ ਕਿਵੇਂ ਦਾ ਪੜ੍ਹਦੇ ਨੇ ਅੱਗੇ ਜਾ ਕੇ।
ਹਾਂ ਹਾਂ
ਬਟ ਇਹ ਹੁੰਦਾ ਕਿ ਜੇ ਆਪਾਂ ਬਾਹਰ ਚਲੇ ਜਾਂਦੇ ਹਾਂ ਤਾਂ ਉਹ ਪੈਸਾ ਵਗੈਰਾ ਤਾਂ ਖਰਚ ਕਰ ਲੈਂਦੇ ਆ, ਪਰ ਪੇਰੈਂਟਸ ਪਿੱਛੋਂ ਬਹੁਤ ਜ਼ਿਆਦਾ ਦੁਖੀ ਹੁੰਦੇ ਉਹਨਾਂ ਨੂੰ ਭੇਜ ਕੇ, ਉਹਨਾਂ ਨਾਲ ਉਹ ਰਹਿ ਨਹੀਂ ਪਾਉਂਦੇ ਹੈਗੇ।
ਹਾਂ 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 ਤੁਹਾਡਾ ਕੀ ਨਾਮ ਹੈਗਾ?
Uh, my name is Isha Joshi and uh, I'm a twenty-one years old.
ਹਾਂਜੀ।
Actually, uh, ਬਾਹਰ ਜਾਣ ਨਾਲ ਰਿਲੇਟਡ ਮੇਰੇ ਵਿਚਾਰ, ਮੁਝੇ ਪਹਿਲੇ ਮਤਲਬ ਬਹੁਤ ਇੰਟਰਸਟ ਹੈਗਾ ਸੀਗਾ ਬਾਹਰ ਜਾਣ ਵਾਸਤੇ, ਬਟ ਸਡਨਲੀ ਮੇਰਾ ਮਾਈਂਡ ਬਿਲਕੁਲ ਚੇਂਜ ਹੋ ਗਿਆ।
ਹਾਂ ਕੀ ਕਾਰਨ ਕੀ ਹੋਏ ਜਿਹੜੇ ਮਾਈਂਡ 'ਚ?
ਐਕਚੁਅਲੀ ਮੇਰੇ ਕੋ ਲੱਗਦਾ ਬਾਹਰ ਜਾ ਕੇ ਵੀ ਕੋਈ ਫਾਇਦਾ ਨਹੀਂ ਹੈਗਾ ਇੰਨਾ, ਹੈ ਨਾ, ਸਟਰਗਲ ਤਾਂ ਜ਼ਿਆਦਾ ਕਰਨੀ ਪੈਂਦੀ ਹੈ।
ਹੂੰ ਹੂੰ
ਤੇ ਮੈਨੂੰ ਲੱਗਦਾ ਜਦੋਂ ਆਪਾਂ ਬਾਹਰ ਥੋੜ੍ਹਾ ਜਿਹਾ ਅਪਲਾਈ ਕਰਦੇ ਆ ਨਾ, ਤੇ ਕੁਝ ਵੀਜ਼ੇ ਦਾ ਵੀ ਪ੍ਰੋਬਲਮ ਹੋ ਜਾਂਦੀ ਹੈ, ਨਹੀਂ ਵੀ ਆਉਂਦਾ ਹੈਗਾ ਹੈ ਨਾ, ਰਿਫਿਊਜ਼ਲਸ ਵੀ ਬਹੁਤ ਆਉਂਦੀ ਹੈ। ਸੋ ਮੈਨੂੰ ਲੱਗਦਾ ਟਾਈਮ ਵੇਸਟ ਹੁੰਦਾ ਹੈ। ਸੋ ਉਹੀ ਉਹੀ ਜੇ ਆਪਾਂ ਟਾਈਮ ਆਪਣਾ ਆਪਣੀ ਇੰਡੀਅਨ ਸਟੱਡੀ ਵੱਲ ਜ਼ਿਆਦਾ ਦਈਏ, ਜਿਵੇਂ ਐਸ ਐਸ ਸੀ ਐਗਜ਼ਾਮ ਹੋ ਗਿਆ ਹੈ ਨਾ, ਨਿਕਲਦੇ ਆ ਸਾਰੇ, ਜਾਂ ਸੀ ਜੀ ਐਲ ਕੋਈ ਐਗਜ਼ਾਮ ਹੋ ਗਿਆ, ਯੂ ਪੀ ਐਸ ਸੀ ਕੋਈ ਐਗਜ਼ਾਮ ਹੋ ਗਿਆ, ਆਈ ਪੀ ਐਸ ਨਾਲ ਰਿਲੇਟਡ ਕੋਈ ਐਗਜ਼ਾਮ ਹੋ ਗਿਆ ਹੈ ਨਾ, I think ਮੈਨੂੰ ਲੱਗਦਾ ਥੋੜ੍ਹਾ ਉੱਧਰ ਜ਼ਿਆਦਾ ਧਿਆਨ ਦੇਣਾ ਚਾਹੀਦਾ।
ਜੀ। ਹੂੰ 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 ਜੀ।
ਸੋ I think ਮੈਨੂੰ ਲੱਗਦਾ ਵੈਸੇ ਮੈਂ ਟਰਾਈ
ਤੁਸੀਂ ਹੁਣ ਕੀ ਸਟੱਡੀ ਕਰ ਰਹੇ ਹੋ ਇੱਥੇ?
ਮੈਂ ਮਹਿੰਦਰਾ ਕਾਲਜ ਐਕਚੁਅਲੀ ਮੈਂ ਬੀਏ ਕੀਤੀ ਹੈ।
ਪਹਿਲਾਂ ਆਈਲੈਟਸ ਵਗੈਰਾ ਦਾ ਕਰਿਆ ਸੀ ਤਿਆਰੀ?
ਆਈਲੈਟਸ ਐਕਚੁਅਲੀ ਮੈਂ ਕੀਤੀ ਸੀਗੀ, ਮਹੀਨਾ ਕੁ ਲਗਾਇਆ ਸੀਗਾ ਮੈਂ, ਤੇ ਸਡਨਲੀ ਫਿਰ ਮੇਰੇ ਕੋਲ ਪ੍ਰੋਬਲਮ ਹੋ ਗਈ ਆ, ਤੇ ਉਸ ਤੋਂ ਬਾਅਦ ਹੀ ਮੇਰਾ ਇੰਟਰਸਟ ਜਾਗ ਗਿਆ ਸੀਗਾ।
ਜੀ। ਹਾਂ। ਕੀ ਕੀ ਲੱਗਦਾ ਬੇਰੁਜ਼ਗਾਰੀ ਕਾਫੀ ਵੱਧ ਗਈ ਫੋਰਨ ਦੇ ਵਿੱਚ, ਕਈ ਦੇਸ਼ਾਂ ਦੇ ਵਿੱਚ ਜਿਹੜਾ ਹੈਗਾ ਓਵਰ ਕਰਾਊਡਡ ਹੋ ਗਏ, ਜਿਵੇਂ ਕੈਨੇਡਾ ਦੀ ਗੱਲ ਕਰੀਏ ਤਾਂ ਕਿਵੇਂ ਦੇਖਦੇ, ਇੱਕ ਬੱਚੇ ਹੋਣ ਦੇ ਨਾਤੇ ਤੁਸੀਂ ਇੱਕ ਸੋਚਿਆ ਸੀ ਪਹਿਲਾਂ ਵੀ ਆਈਲੈਟਸ ਕਰਕੇ ਬਾਹਰ ਜਾਈਏ, ਕਿਵੇਂ ਸੋਚਦੇ ਹੋਗੇ, ਕਿੰਨੀਆਂ ਕੁ ਪ੍ਰੋਬਲਮਸ?
ਹਾਂ, ਐਕਚੁਅਲੀ ਹਮ ਕੈਨੇਡਾ ਔਰ ਕੈਨੇਡਾ ਕੀ ਮਤਲਬ ਐਕਚੁਅਲੀ ਮੈਨੂੰ ਲੱਗਦਾ ਕਿ ਆਈਲੈਟਸ ਨਾਲ ਇੱਕ ਤਾਂ ਕੁਛ ਹੁੰਦਾ, ਫੈਮਿਲੀ ਪ੍ਰੋਬਲਮਸ ਵੀ ਹੁੰਦੀਆਂ ਹੈ ਨਾ, ਕਈ ਵਾਰ ਪੈਸੇ ਵੀ ਆਪਣੇ ਕੋਲ ਨਹੀਂ ਹੁੰਦੇ ਹੈਗੇ ਹੈ ਨਾ।
ਜੀ। ਫੀਸਾਂ ਵੱਧ ਗਈਆਂ ਨੇ।
ਫੀਸਾਂ ਵੀ ਵੱਧ ਗਈਆਂ, ਬਹੁਤ ਚੇਂਜ ਹੋ ਗਿਆ। ਪਹਿਲਾਂ ਪੱਚੀ ਲੱਖ ਰੁਪਏ ਹੁੰਦਾ ਸੀ ਤੇ ਹੁਣ ਪੈਂਤੀ ਲੱਖ ਤੱਕ ਪਹੁੰਚ ਗਿਆ। ਸ਼ਾਇਦ ਮੈਨੂੰ ਲੱਗਦਾ ਆਉਣ ਵਾਲੇ ਸਮੇਂ 'ਚ ਹੋਰ ਜ਼ਿਆਦਾ ਵੱਧ ਸਕਦਾ ਹੈ।
ਬੇਰੁਜ਼ਗਾਰੀ।
ਬੇਰੁਜ਼ਗਾਰੀ ਵੱਧ ਤੋਂ ਵੱਧ ਵੱਧਦੀ ਜਾ ਰਹੀ ਹੈ। ਕੈਨੇਡਾ ਵਿੱਚ ਸਭ ਤੋਂ ਜ਼ਿਆਦਾ ਬੇਰੁਜ਼ਗਾਰੀ। ਮੈਨੂੰ ਲੱਗਦਾ ਕਿ ਸਟੂਡੈਂਟਸ ਜੋ ਜਾ ਰਹੇ ਆ, ਅਪਲਾਈ ਕਰ ਰਹੇ ਆ ਨਾ, ਉਹਨਾਂ ਲਈ ਬਹੁਤ ਜ਼ਿਆਦਾ ਔਖਾ ਸਮਾਂ ਜਿਹੜਾ ਮੈਨੂੰ ਲੱਗਦਾ ਹੁਣ ਅੱਗੇ ਆਉਣ ਵਾਲੇ ਸਮੇਂ ਵਿੱਚ ਹੋਰ ਜ਼ਿਆਦਾ ਔਖਾ ਹੋਊਗਾ। ਸੋ।
ਕੀ ਨਾਮ ਹੈ ਜੀ ਤੁਹਾਡਾ?
ਇਸ਼ਮੀਤ ਕੌਰ।
ਇਸ਼ਮੀਤ, ਕਿਹੜੀ ਕਲਾਸ 'ਚ ਜਿਹੜੀ ਤੁਸੀਂ ਐਡਮਿਸ਼ਨ?
ਸਰ, ਮੈਂ ਬੀਏ ਕੀਤੀ ਹੈ ਗਵਰਨਮੈਂਟ ਮਹਿੰਦਰਾ ਕਾਲਜ ਤੋਂ।
ਜੀ, ਤੇ ਤੁਸੀਂ ਸੋਚਿਆ ਨਹੀਂ ਹੈਗਾ ਜਿਹੜਾ ਬਾਹਰ ਜਾਣ ਦਾ ਕਿ ਬਾਹਰ ਜਾਇਆ ਜਾਵੇ?
ਸਰ, ਸੋਚਿਆ ਤਾਂ ਸੀਗਾ, ਬਟ ਅੱਜ ਕੱਲ੍ਹ news ਆ ਰਹੀਆਂ ਨੇ ਕਿ ਟਵੈਲਥ ਤੋਂ ਬਾਅਦ ਮਤਲਬ ਜਾ ਰਹੇ ਨੇ ਬੱਚੇ, ਸੁਸਾਈਡ ਕਰ ਰਹੇ, ਉੱਧਰ ਕੰਮ ਨਹੀਂ ਮਿਲ ਰਿਹਾ ਹੈਗਾ, ਫੀਸ ਜ਼ਿਆਦਾ ਮਹਿੰਗੀ ਹੋ ਗਈ ਅਤੇ ਰੋਡ ਐਕਸੀਡੈਂਟ ਵੱਧ ਰਹੇ ਨੇ।
ਹੂੰ। ਹੂੰ।
ਕੁਛ ਕੈਨੇਡਾ ਦੀ ਗਵਰਨਮੈਂਟ ਹੈ ਜੋ ਮਤਲਬ ਹਾਂਜੀ, ਰੂਲ ਚੇਂਜ ਹੋ ਰਹੇ ਨੇ ਐਂਡ ਇੰਡੀਆ ਵਾਲੇ ਸਟੂਡੈਂਟ ਨੂੰ ਵਾਪਿਸ ਭੇਜ ਰਹੇ ਨੇ, Because ਉੱਥੇ ਪੀ ਆਰ ਦੇ ਬੇਸ 'ਤੇ ਹੀ ਜਾ ਰਹੇ ਨੇ ਇੰਡੀਆ ਦੇ ਸਾਰੇ ਬੱਚੇ ਆਲਮੋਸਟ, ਬਟ ਉੱਥੇ ਸਟੱਡੀ ਕੰਪਲੀਟ ਕਰਨ ਦੇ ਬਾਅਦ ਉਹ ਜ਼ਿਆਦਾ ਟਾਈਮ ਕੰਮ ਨਹੀਂ ਕਰ ਸਕਦੇ।
ਰੂਲਸ ਚੇਂਜ। ਜੀ। ਹੂੰ। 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 ਤੇ ਇਹੀ ਕਾਰਨ ਹੈ ਕਿ ਦੁਬਾਰਾ ਤੋਂ ਬੱਚਿਆਂ ਦਾ ਰੁਝਾਨ ਵਧਿਆ ਇੱਧਰ ਕਾਲਜਾਂ ਵਾਲੇ ਪਾਸੇ?
ਹਾਂਜੀ ਸਰ।
ਇੱਕ ਵਾਰ ਏਸ਼ੀਆ, ਜਿਵੇਂ ਤੁਸੀਂ ਦੇਖਿਆ ਹੋਣਾ ਕਿ ਪਿਛਲੇ ਸਾਲਾਂ ਦੇ ਮੁਕਾਬਲੇ ਇਸ ਵਾਰ ਜਿਹੜੇ ਸਟੂਡੈਂਟ ਵਧੇ ਨੇਗੇ ਕਾਲਜਾਂ 'ਚ।
ਹਾਂਜੀ ਸਰ, ਵਧੇ ਨੇ।
ਹੂੰ। ਕੀ ਬੱਚਿਆਂ ਦੀ ਕੀ ਮਾਨਸਿਕਤਾ, ਇੱਕ ਸਟੂਡੈਂਟ ਹੋਣ ਦੇ ਨਾਤੇ ਤੁਸੀਂ ਹੁਣ ਕਿਵੇਂ ਸੋਚਦੇ ਹੋ ਕਿ ਇੱਧਰ ਹੀ ਸਟੱਡੀ ਕੀਤੀ ਜਾਵੇ, ਇੱਧਰ ਹੀ ਨੌਕਰੀਆਂ ਵੱਲ ਨੂੰ ਜਾਇਆ ਜਾਵੇ?
ਹਾਂਜੀ ਸਰ, ਇੱਧਰ ਵੀ ਬਹੁਤ ਸਾਰੇ ਮਤਲਬ ਜਿਵੇਂ ਫੈਸਿਲਿਟੀਜ਼ ਇੱਧਰ ਨੇ ਆਪਾਂ ਨੂੰ ਬਾਹਰ ਫੋਰਨ ਦੇ ਵਿੱਚ ਇੰਨੀਆਂ ਨਹੀਂ ਮਿਲਦੀਆਂ।
ਹੂੰ।
ਆਪਾਂ ਇੱਧਰ ਜਦੋਂ ਮਰਜ਼ੀ ਕੰਮ ਕਰਕੇ ਆਪਣੀ ਸੈਲਰੀ ਵੀ ਵਧੀਆ ਮਿਲਦੀ ਹੈ, ਬਟ ਇਹ ਚੀਜ਼ ਡਿਫਰੈਂਸ ਹੈ ਕਿ ਉੱਧਰ ਟਾਈਮ ਦੀ ਜ਼ਿਆਦਾ ਵੈਲਿਊ, ਮਤਲਬ ਆਵਰਸ ਦੇ ਹਿਸਾਬ ਨਾਲ ਪੇਮੈਂਟ ਮਿਲਦੀ ਹੈ ਅਤੇ ਇੱਧਰ ਚਾਹੇ ਫੁੱਲ ਡੇ ਹੋਵੇ ਬਟ ਪੇਮੈਂਟ ਉਨੀ ਹੀ ਮਿਲਦੀ ਹੈ।
ਹਾਂ। ਹੂੰ। ਹੂੰ।
ਇਹ ਚੀਜ਼ ਹੋ ਜਾਂਦੀ ਹੈ।
ਜੀ। Thank.